ਇੱਥੇ ਕੱਪੜੇ ਦੀਆਂ ਦੁਕਾਨਾਂ ਨੇ ਜਿਹੜੀਆਂ ਹਨਾ, ਸੂਟ ਬਾਹਰ ਲਾਏ ਹੋਏ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਦੁਕਾਨਾਂ ਨੇ ਇਸ ਬਾਜ਼ਾਰ ਦੇ ਵਿੱਚ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਮਲੇਰਕੋਟਲੇ ਸ਼ਹਿਰ ਦਾ ਬਾਜ਼ਾਰ, Teli bazar ਮਲੇਰਕੋਟਲੇ ਸ਼ਹਿਰ ਦਾ, ਜੋ ਕਿ ਕੱਪੜੇ ਨੂੰ ਲੈ ਕੇ ਬਹੁਤ ਮਸ਼ਹੂਰ ਹੈ। ਵੱਡੀਆਂ ਵੱਡੀਆਂ ਦੁਕਾਨਾਂ ਇਸ ਬਾਜ਼ਾਰ ਦੇ ਵਿੱਚ ਕੱਪੜੇ ਵਾਲੀਆਂ ਹੈਗੀਆਂ ਨੇ, ਉਹ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਦੇਖਦੇ ਹਾਂ ਸਾਰਾ Teli bazar. ਇੱਥੋਂ ਜਿਹੜਾ ਇਹ Teli bazar ਸ਼ੁਰੂ ਹੋ ਜਾਂਦਾ ਆਹ ਗੇਟ ਦੇ ਅੰਦਰੋਂ ਐਂਟਰੀ ਕਰਕੇ, ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਬਾਜ਼ਾਰ ਦੇ ਵਿੱਚ ਕੱਪੜੇ ਵਾਲੀਆਂ। ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਬਾਹਰ ਲਾਇਆ ਹੋਇਆ ਹਨਾ ਕੱਪੜੇ, ਸਾਰੇ ਸੂਟ ਨੇ ਡਿਸਪਲੇ ਕੀਤੇ ਹੋਏ ਨੇ। ਜਿਵੇਂ ਜਿਹੜਾ ਮਲੇਰਕੋਟਲਾ ਸ਼ਹਿਰ ਹੈ ਕਢਾਈ ਨੂੰ ਲੈ ਕੇ ਬਹੁਤ ਮਸ਼ਹੂਰ ਹੈ, ਕੱਪੜਿਆਂ ਦੇ ਉੱਪਰ ਜਿਹੜੀ ਕਢਾਈ ਕੀਤੀ ਜਾਂਦੀ ਹੈ, ਉਹ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ ਕੱਪੜਿਆਂ ਦੇ ਉੱਪਰ ਕਢਾਈ ਵਾਲੀਆਂ। ਬਾਕੀ ਨਵੇਂ ਨਵੇਂ ਤਰੀਕੇ ਦੇ ਸੂਟ, ਨਵੇਂ ਨਵੇਂ ਡਿਜ਼ਾਈਨਾਂ ਦੇ ਸੂਟ ਵਧੀਆ ਤਰੀਕੇ ਦੇ, ਉਹ ਇੱਥੋਂ ਜਿਹੜੇ ਮਿਲਦੇ ਨੇ। ਤੁਹਾਨੂੰ ਦਿਖਾਉਂਦੇ ਆ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਬਾਕੀ ਕਾਫੀ ਕਮੈਂਟਸ ਆ ਰਹੇ ਸੀਗੇ ਕਿ ਮਲੇਰਕੋਟਲੇ ਦੇ ਬਾਜ਼ਾਰ ਦੀ ਵੀਡੀਓ ਜਿਹੜੀ ਸ਼ੇਅਰ ਕਰੋ। ਬਹੁਤ ਸਾਰੇ ਬਾਜ਼ਾਰ ਨੇ ਮਲੇਰਕੋਟਲੇ ਸ਼ਹਿਰ ਦੇ ਵਿੱਚ, ਇਹ ਇੱਕ ਮੇਨ ਬਾਜ਼ਾਰ ਹੈ ਜਿਹੜਾ ਕਿ ਕੱਪੜੇ ਨੂੰ ਲੈ ਕੇ ਮਸ਼ਹੂਰ ਆ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਕੱਪੜੇ ਜਿਹੜੇ ਇੱਥੇ ਬਾਹਰ ਟੰਗੇ ਹੋਏ ਨੇ, ਚੁੰਨੀਆਂ ਹਨਾ, ਦੁਪੱਟੇ, ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ। ਇਹ ਸਾਰਾ ਕੱਪੜਿਆਂ ਦਾ ਹੀ ਬਾਜ਼ਾਰ ਆ, ਤੁਸੀਂ ਦੇਖ ਸਕਦੇ ਹੋ ਸੂਟ ਲਾਏ ਹੋਏ ਨੇ ਬਾਹਰ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਬਾਜ਼ਾਰ ਦੇ ਵਿੱਚ। ਮਲੇਰਕੋਟਲਾ ਸ਼ਹਿਰ ਕੱਪੜੇ ਨੂੰ ਲੈ ਕੇ ਬਹੁਤ ਮਸ਼ਹੂਰ ਹੈ ਪਹਿਲੇ ਦਿਨ ਤੋਂ ਹੀ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰਾ ਕੱਪੜਾ ਇੱਥੇ ਬਾਹਰ ਟੰਗਿਆ ਹੋਇਆ। ਬਹੁਤ ਵੱਡੀ ਗਿਣਤੀ ਦੇ ਵਿੱਚ ਦੁਕਾਨਾਂ ਨੇ ਇੱਥੇ ਕੱਪੜੇ ਦੀਆਂ। ਲਓ ਜੀ, ਆਹ ਸੂਟ ਸਾਰੇ ਬਾਹਰ ਲਾਏ ਹੋਏ ਨੇ, ਬਹੁਤ ਸੋਹਣੇ ਸੋਹਣੇ ਕਢਾਈ ਵਾਲੇ ਸੂਟ। ਬਹੁਤ ਦੂਰੋਂ ਦੂਰੋਂ ਇੱਥੇ ਸ਼ਾਪਿੰਗ ਵਾਸਤੇ ਆਉਂਦੇ ਨੇ ਲੋਕ, ਤੇ ਕਹਿੰਦੇ ਰੇਟ ਵੀ ਜਿਹੜਾ ਇੱਥੋਂ ਸਹੀ ਮਿਲ ਜਾਂਦਾ ਸ਼ਹਿਰ ਮਲੇਰਕੋਟਲੇ 'ਚੋਂ ਕੱਪੜੇ ਦਾ। ਵਿਆਹਾਂ ਦੇ ਸੀਜ਼ਨਾਂ 'ਚ ਬਹੁਤ ਦੂਰੋਂ ਆਉਂਦੇ ਨੇ ਇੱਥੇ ਲੋਕ ਕਢਾਈ ਕਰਵਾਉਣ ਵਾਸਤੇ। ਲਓ ਜੀ, ਸਾਰਾ ਕੱਪੜਾ ਹੀ ਕੱਪੜਾ ਪਿਆ, ਦੇਖ ਸਕਦੇ ਹੋ ਤੁਸੀਂ, ਸੂਟ ਬਾਹਰ ਲਾਏ ਹੋਏ ਨੇ। ਬਹੁਤ ਵੱਡੀਆਂ ਵੱਡੀਆਂ ਕੱਪੜੇ ਦੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ ਆਪਾਂ ਨੂੰ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਹਾਂ ਸਾਰਾ ਬਾਜ਼ਾਰ ਜਾ ਕੇ। ਆ ਦੇਖ ਸਕਦੇ ਹੋ ਤੁਸੀਂ, ਇੱਥੇ ਕੱਪੜੇ ਦੀਆਂ ਦੁਕਾਨਾਂ ਨੇ ਜਿਹੜੀਆਂ ਹਨਾ, ਸੂਟ ਬਾਹਰ ਲਾਏ ਹੋਏ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਦੁਕਾਨਾਂ ਨੇ ਇਸ ਬਾਜ਼ਾਰ ਦੇ ਵਿੱਚ। ਲਓ ਜੀ, ਆਹ ਸੋਹਣੇ ਸੋਹਣੇ ਸੂਟ।
ਤੇ ਜੁੱਤੀਆਂ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਇਸੇ ਮਾਰਕੀਟ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, ਜਿਵੇਂ ਜੁੱਤੀ ਵਾਲੀ ਦੁਕਾਨ ਆ ਹਨਾ। ਤੇ ਜ਼ਿਆਦਾਤਰ ਜਾਣੀ ਕਿ ਕੱਪੜੇ ਵਾਲੀ ਦੁਕਾਨ ਮਿਲੂਗੀ ਆਪਾਂ ਨੂੰ ਦੇਖਣ ਨੂੰ। ਆਹ ਸੂਟ ਦੇਖ ਸਕਦੇ ਹੋ ਜਿਹੜੇ ਤੁਸੀਂ ਲਾਏ ਹੋਏ ਨੇ ਹਨਾ। ਬਹੁਤ ਵੱਡੀਆਂ ਵੱਡੀਆਂ ਹੋਲਸੇਲ ਦੀਆਂ ਦੁਕਾਨਾਂ ਨੇ ਇੱਥੇ ਮਾਰਕੀਟ ਦੇ ਵਿੱਚ ਸੂਟਾਂ ਵਾਲੀਆਂ। ਹੋਰ ਕਾਫੀ ਸਾਰੇ ਬਾਜ਼ਾਰ ਨੇ ਮਲੇਰਕੋਟਲੇ ਦੇ ਵਿੱਚ। ਇਹ ਜਾਣੀ ਕਿ ਕੱਪੜੇ ਨੂੰ ਲੈ ਕੇ ਜ਼ਿਆਦਾ ਮਤਲਬ ਫੇਮਸ ਬਾਜ਼ਾਰ ਹੈ ਇਹ ਜਿਹੜੀ ਮਾਰਕੀਟ ਹੈ। ਲਓ ਜੀ, ਇੱਧਰ ਦੇਖ ਸਕਦੇ ਹੋ ਕੁਛ ਆ ਜਿਵੇਂ ਕਰਿਆਨਾ ਸਟੋਰ ਨੇ, ਐਵੇਂ ਦੀਆਂ ਦੁਕਾਨਾਂ ਵੀ ਸਾਰੀਆਂ ਹੈਗੀਆਂ ਨੇ ਮਾਰਕੀਟ ਦੇ ਵਿੱਚ। ਕੰਬਲ ਹੋ ਗਏ ਜਿਵੇਂ ਹਨਾ, ਐਵੇਂ ਦਾ ਸਾਰਾ ਸਮਾਨ ਆ। ਕੁਛ ਜਰਨਲ ਸਟੋਰ, ਐਵੇਂ ਦੀਆਂ ਦੁਕਾਨਾਂ ਵੀ ਹੈਗੀਆਂ ਨੇ ਇੱਥੇ। ਆ ਸੂਟ ਦੇਖ ਸਕਦੇ ਹੋ ਬਾਹਰ ਲਾਏ ਹੋਏ ਨੇ। ਬਹੁਤ ਭੀੜਾ ਬਾਜ਼ਾਰ ਆ ਇਹ। ਅਸੀਂ ਵੀ ਮੋਟਰਸਾਈਕਲ ਬਾਹਰ ਕਢਾ ਕੇ ਆਏ ਹਾਂ, ਤੁਰ ਕੇ ਆਏ ਹਾਂ ਇੱਥੇ। ਬਸ ਮੋਟਰਸਾਈਕਲ ਆਉਂਦਾ ਅੰਦਰ, ਗੱਡੀ ਤਾਂ ਬਾਹਰ ਹੀ ਖੜਾਉਣੀ ਪੈਂਦੀ ਆ। ਕੁਛ ਐਵੇਂ ਦੀਆਂ ਦੁਕਾਨਾਂ ਵੀ ਇੱਥੇ ਦੇਖਣ ਨੂੰ ਮਿਲ ਜਾਣਗੀਆਂ ਮਾਰਕੀਟ ਦੇ ਵਿੱਚ। ਆ ਦੇਖ ਸਕਦੇ ਹੋ ਤੁਸੀਂ ਸੂਟ ਬਾਹਰ ਜਿਹੜੇ ਲਾਏ ਹੋਏ ਨੇ। ਹਾਲੇ ਸਵੇਰ ਦਾ ਟਾਈਮ ਹੈ, ਸ਼ਾਮ ਦੇ ਟਾਈਮ ਉਹ ਕਾਫੀ ਭਖ ਜਾਂਦਾ ਇਹ ਬਾਜ਼ਾਰ ਆ ਜਿਹੜਾ। ਲਓ ਜੀ, ਦੇਖ ਸਕਦੇ ਹੋ ਤੁਸੀਂ ਕੱਪੜਾ ਹੀ ਕੱਪੜਾ ਜਿਹੜਾ ਇੱਥੇ ਦੁਕਾਨਾਂ 'ਤੇ ਲਾਇਆ ਹੋਇਆ। ਕੱਪੜੇ ਦੇ ਨਾਲ ਰਿਲੇਟਡ ਹਰੇਕ ਤਰੀਕੇ ਦੀ ਦੁਕਾਨ ਜਿਹੜੀ ਇੱਥੇ ਮਿਲ ਜੂਗੀ। ਆਹ ਸੂਟ ਦੇਖ ਸਕਦੇ ਹੋ ਬਾਹਰ ਲਾਏ ਹੋਏ ਨੇ, ਦੁਪੱਟੇ ਦੇਖ ਸਕਦੇ ਹੋ ਹਨਾ ਬਾਹਰ ਲਾਏ ਹੋਏ ਨੇ। ਐਵੇਂ ਦੀਆਂ ਸਾਰੀਆਂ ਦੁਕਾਨਾਂ ਦੋਨੋਂ ਸਾਈਡ ਮਿਲ ਜਾਣਗੀਆਂ, ਆਹ ਸਾਈਡ ਵੀ ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਖੂਬਸੂਰਤ ਖੂਬਸੂਰਤ ਕੱਪੜੇ। ਤੇ ਇੱਥੇ ਵੱਡੀਆਂ ਵੱਡੀਆਂ ਹੋਲਸੇਲ ਦੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ ਸੂਟਾਂ ਦੀਆਂ। ਆਹ ਲੈਸਾਂ ਵਾਲੀ ਦੁਕਾਨ ਆ ਗਈ, ਦੇਖੋ ਦੇਖ ਸਕਦੇ ਹੋ ਜਿਵੇਂ। ਲਓ ਜੀ, ਆਹ ਕੱਪੜਾ ਜਿਵੇਂ ਤੁਸੀਂ ਦੇਖ ਸਕਦੇ ਹੋ ਬਾਹਰ ਜਿਹੜਾ ਹਨਾ ਰੱਖਿਆ ਹੋਇਆ। ਤੇ ਇੱਧਰ ਅੱਗੇ ਵੀ ਚੱਲਦੇ ਹਾਂ, ਹੋਰ ਦੇਖਦੇ ਹਾਂ ਅੱਗੇ ਮਾਰਕੀਟ ਜਾ ਕੇ। ਇੱਧਰ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ, ਹਲੋ ਸੂਟ ਨੇ ਜਿਹੜੇ ਬਾਹਰ ਲਾਏ ਹੋਏ ਨੇ। ਦੋਨੋਂ ਸਾਈਡ ਦੁਕਾਨਾਂ ਨੇ, ਆਹ ਸਾਈਡ ਵੀ ਆਹ ਦੁਪੱਟੇ ਹਨਾ। ਬਹੁਤ ਕੱਪੜਾ, ਬਹੁਤ ਜ਼ਿਆਦਾ ਕੁਆਂਟਿਟੀ ਹੈ ਇੱਥੇ ਕੱਪੜੇ ਦੀ। ਆਹ ਦੇਖ ਸਕਦੇ ਹੋ ਇੱਥੇ ਸੂਟ ਜਿਹੜੇ ਬਾਹਰ ਲਾਏ ਹੋਏ ਨੇ। ਲਓ ਜੀ, ਐਵੇਂ ਵੀ ਕਈ ਦੁਕਾਨਾਂ ਵਾਲਿਆਂ ਨੇ ਬਾਹਰ ਲਾਏ ਹੋਏ ਨੇ ਕੱਢ ਕੇ ਇੱਥੇ।
ਆ ਜਿਵੇਂ ਆ ਸਾਰੇ ਕੱਪੜੇ ਨੇ ਆ ਬੋਰਿਆਂ ਦੇ ਵਿੱਚ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਹੋਲਸੇਲ ਦੀਆਂ ਇੱਥੇ ਮਾਰਕੀਟ ਦੇ ਵਿੱਚ। ਲਓ ਜੀ, ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਜਿਹੜੀਆਂ ਮਿਲ ਜਾਣਗੀਆਂ ਇੱਥੇ। ਆਹ ਲਾਏ ਹੋਏ ਨੇ ਬਾਹਰ ਕੱਪੜੇ। ਲਓ ਜੀ, ਹਰੇਕ ਬਹੁਤ ਦੁਕਾਨਾਂ ਤੇ ਇੱਥੇ ਲਿਖਿਆ ਹੋਇਆ ਵੀ ਇੱਥੇ ਕਢਾਈ ਕੀਤੀ ਜਾਂਦੀ ਹੈ ਹਨਾ, ਜਿਵੇਂ ਆਪਾਂ ਦੱਸਿਆ ਕਿ ਕਢਾਈ ਇੱਥੇ ਬਹੁਤ ਮਸ਼ਹੂਰ ਹੈ। ਲਓ ਜੀ, ਸਾਰੇ ਸੂਟ ਬਾਹਰ ਡਿਸਪਲੇ ਕੀਤੇ ਹੋਏ ਨੇ। ਇੱਧਰ ਵੀ ਦੇਖ ਸਕਦੇ ਹੋ ਕੱਪੜੇ ਲਾਏ ਹੋਏ ਨੇ ਬਾਹਰ। ਲਓ ਜੀ, ਐਵੇਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ। ਆਹ ਕੱਪੜਾ ਹੀ ਕੱਪੜਾ ਪਿਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ, ਲੰਬੀ ਲੰਬੀ ਬਹੁਤ ਦੁਕਾਨਾਂ ਨੇ ਇੱਥੇ ਕੱਪੜੇ ਵਾਲੀਆਂ, ਆਪਾਂ ਨੂੰ ਮਾਰਕੀਟ ਦੇ ਵਿੱਚ ਇੱਥੇ ਦੇਖਣ ਨੂੰ ਮਿਲ ਜਾਣਗੀਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਸੂਟ ਲਾਏ ਹੋਏ ਨੇ ਬਾਹਰ। ਹਾਂ ਵੀ ਵੱਡੇ ਵੱਡੇ ਸਟੋਰ ਨੇ ਕੱਪੜਿਆਂ ਦੇ ਇੱਥੇ, ਬਹੁਤ ਵੱਡੇ ਵੱਡੇ। ਆ ਕੱਪੜੇ ਇੱਥੇ ਬਾਹਰ ਲਾਏ ਵੀ ਹੋਏ ਨੇ, ਦੇਖੋ। ਆ ਦੇਖੋ ਤੁਸੀਂ, ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ ਕੱਪੜੇ ਵਾਲੀਆਂ, ਆਹ ਦੇਖ ਸਕਦੇ ਹੋ। ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਲਓ ਜੀ, ਬਹੁਤ ਸਾਰਾ ਕੱਪੜਾ ਇਸ ਬਾਜ਼ਾਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜੂ। ਆ ਬਾਹਰ ਲਾਏ ਵੀ ਹੋਏ ਨੇ ਸੂਟ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਕੁਆਂਟੀਟੀ ਹੈ ਕੱਪੜੇ ਦੀ। ਆ 350 ਸੇਲ ਆ ਜਿਹੜੀ ਲਿਖੀ ਹੋਈ ਆ ਹਨਾ ਸੂਟਾਂ ਦੇ ਉੱਪਰ। ਬਹੁਤ ਗਿਣਤੀ ਹੋਊ ਇੱਥੇ ਦੁਕਾਨਾਂ ਦੀ ਇਸ ਮਾਰਕੀਟ ਦੇ ਵਿੱਚ। ਲਓ ਜੀ, ਕੱਪੜੇ ਹੀ ਕੱਪੜਾ ਲਾਇਆ ਹੋਇਆ, ਸੂਟ ਦੇਖ ਸਕਦੇ ਹੋ।
ਐਵੇਂ ਸਾਰੇ ਕੱਪੜੇ ਇੱਥੇ ਲਾਏ ਹੋਏ ਨੇ। ਲਓ ਜੀ, ਆਹ ਦੁਕਾਨਾਂ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀਆਂ ਵੱਡੀਆਂ ਥੋਕ ਦੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਬਹੁਤ ਵੱਡੀ ਮਾਰਕੀਟ ਹੈ। ਆਹ ਦੁਪੱਟੇ ਦੇਖ ਸਕਦੇ ਹੋ ਤੁਸੀਂ ਲਾਏ ਹੋਏ ਨੇ ਇੱਥੇ। ਆਹ ਸੂਟ ਆ ਗਏ ਬਹੁਤ ਸਾਰੇ। ਇੱਧਰ ਦੁਕਾਨਾਂ ਦੇਖ ਸਕਦੇ ਹੋ, ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ, ਸਾਰੇ ਕੱਪੜੇ ਇੱਥੇ ਲਾਏ ਹੋਏ ਨੇ। ਲਓ ਜੀ, ਆਹ ਦੁਪੱਟੇ ਦੇਖ ਸਕਦੇ ਹੋ। ਆਹ ਕੁਛ ਜਵੈਲਰੀ ਦਾ ਆ ਗਿਆ ਸਮਾਨ ਹਨਾ। ਲਓ ਜੀ, ਅੱਗੇ ਆ ਗਏ ਮਾਰਕੀਟ 'ਚ। ਇੱਥੇ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਸੂਟ ਵਾਲੀਆਂ, ਜਿਹੜਾ ਕੱਪੜਾ ਸਾਰਾ ਬਾਹਰ ਜਿਹੜਾ ਲਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਫੁਲਕਾਰੀਆਂ, ਚੁੰਨੀਆਂ ਸਾਰੀਆਂ ਬਾਹਰ ਲਾਈਆਂ ਹੋਈਆਂ ਨੇ। ਲਓ ਜੀ, ਆਪਾਂ ਦੂਸਰੀ ਸਾਈਡ ਨਿਕਲ ਆਏ। ਆਪਾਂ ਵੱਡੀ ਸੜਕ ਤੋਂ ਐਂਟਰ ਕੀਤਾ ਸੀ ਬਾਜ਼ਾਰ ਦੇ ਵਿੱਚ ਤੇ ਵਿੱਚ ਦੀ ਘੁੰਮ ਕੇ ਆਪਾਂ ਦੂਸਰੀ ਸਾਈਡ ਆ ਗਏ। ਤੇ ਇੱਥੇ ਵੀ ਕੁਛ ਆਲੇ ਦੁਆਲੇ ਦੁਕਾਨਾਂ ਨੇ ਜਿਹੜੀਆਂ ਸੂਟ ਵਾਲੀਆਂ, ਤੇ ਬਾਹਰਲੇ ਪਾਸੇ ਆ ਗਏ ਆਪਾਂ। ਇੱਧਰ ਵੀ ਸਾਰਾ ਆਲੇ ਦੁਆਲੇ ਇਹ ਬਾਜ਼ਾਰ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਥੇ ਵੀ ਆ ਗੇਟ ਬਣਿਆ ਹੋਇਆ। ਇਸ ਤਰ੍ਹਾਂ ਦੇ ਕਾਫੀ ਗੇਟ ਨੇ ਜਿਹੜੇ ਮਲੇਰਕੋਟਲੇ ਸ਼ਹਿਰ 'ਚ ਬਣੇ ਹੋਏ ਨੇ, ਕਿਉਂਕਿ ਪੁਰਾਣਾ ਸ਼ਹਿਰ ਹੈ ਮਲੇਰਕੋਟਲਾ ਸ਼ਹਿਰ ਆ ਜਿਹੜਾ। ਤੇ ਚੱਲਦੇ ਹਾਂ ਆਪਾਂ ਅੱਗੇ, ਕੁਛ ਇਹ ਮਾਰਕੀਟ ਦੇਖਦੇ ਹਾਂ ਸਾਰੀ ਜਾ ਕੇ। ਇੱਥੇ ਜਿਹੜੀਆਂ ਰੈਡੀਮੇਡ ਕੱਪੜਿਆਂ ਦੀਆਂ ਦੁਕਾਨਾਂ ਨੇ, ਆ ਤੁਸੀਂ ਦੇਖ ਸਕਦੇ ਹੋ। ਇੱਥੇ ਜਵਾਕਾਂ ਵਾਲੇ ਕੱਪੜੇ ਜਿਵੇਂ ਜਿਹੜੇ ਬਾਹਰ ਲਾਏ ਹੋਏ ਨੇ ਹਨਾ, ਤੇ ਦੋਨੋਂ ਸਾਈਡ ਨੇ ਦੁਕਾਨਾਂ। ਤੇ ਇੱਧਰ ਆ ਕੁਛ ਖਾਣ ਪੀਣ ਵਾਲੀਆਂ ਆ ਗਈਆਂ, ਫਾਸਟ ਫੂਡ ਵਾਲੀਆਂ, ਤੇ ਕਾਫੀ ਸਾਰੇ ਕੱਪੜੇ ਨੇ ਇੱਥੇ ਵੀ ਲਾਏ ਹੋਏ, ਤੁਸੀਂ ਦੇਖ ਸਕਦੇ ਹੋ। ਆ ਜਵਾਕਾਂ ਵਾਲੀਆਂ ਫਰਾਕਾਂ, ਐਵੇਂ ਦਾ ਸਾਰਾ ਕੁਛ, ਟੀ ਸ਼ਰਟਾਂ ਵਗੈਰਾ। ਲਓ ਜੀ, ਦੋਨੋਂ ਸਾਈਡ, ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਜਿਹੜਾ ਸਮਾਨ ਆ ਸਾਰਾ ਬਾਹਰ ਲਾਇਆ ਹੋਇਆ, ਕੱਪੜੇ ਹੋ ਗਏ ਜਿਵੇਂ ਫਰਾਕਾਂ ਹੋ ਗਈਆਂ। ਤੇ ਇੱਥੇ ਕਾਫੀ ਹੋਰ ਵੀ ਦੁਕਾਨਾਂ ਹੈਗੀਆਂ ਨੇ, ਜਿਵੇਂ ਬੁੱਕਸ ਸ਼ਾਪ ਹੈਗੀਆਂ ਨੇ ਜਵਾਕਾਂ ਦੇ ਖਿਡੌਣੇ ਵਾਲੀਆਂ, ਜਵੈਲਰੀ ਵਾਲੀਆਂ ਦੁਕਾਨਾਂ ਨੇ। ਅੰਦਰ ਵਾਲੇ ਪਾਸੇ ਆਪਾਂ ਦੇਖਿਆ ਸੀਗਾ, ਉੱਥੇ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਸੀਗੀਆਂ। ਤੇ ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ ਮਲੇਰਕੋਟਲੇ ਸ਼ਹਿਰ ਦੇ ਵਿੱਚ, ਆਹ ਦੇਖ ਸਕਦੇ ਹੋ ਤੁਸੀਂ।
ਇਹ ਸਾਰੀ ਮਾਰਕੀਟ ਆ ਗਈ, ਜਿਵੇਂ ਇੱਥੇ ਹੋਰ ਡੇਲੀ ਵਰਤੋਂ ਵਾਲਾ ਸਮਾਨ ਉਹ ਦੁਕਾਨਾਂ ਵੀ ਹੈਗੀਆਂ ਨੇ, ਭਾਂਡੇ ਵਾਲੀਆਂ ਹੋ ਗਈਆਂ ਜਿਵੇਂ ਹਨਾ, ਉਹ ਸਾਰੀਆਂ ਆ। ਜਿਵੇਂ ਇੱਧਰ ਕਰੋਕਰੀ ਵਾਲੀ ਦੁਕਾਨ ਆ ਸਾਰੀ, ਐਵੇਂ ਦੀਆਂ ਸਾਰੀਆਂ ਸ਼ਾਪਸ ਹੈਗੀਆਂ ਨੇ ਮਾਰਕੀਟ ਦੇ ਵਿੱਚ। ਆ ਕੁਛ ਐਵੇਂ ਦਾ ਸਮਾਨ ਵੀ ਆ ਦੇਖੋ, ਆ ਸ਼ੀਸ਼ੇ ਵਗੈਰਾ। ਲਓ ਜੀ, ਆ ਕੁਛ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ ਹੋਰ, ਰੈਡੀਮੇਡ ਕੱਪੜੇ ਵਾਲੀਆਂ। ਆ ਜੂਸ ਵਾਲੀ ਆ ਗਈ ਹਨਾ। ਲਓ ਜੀ, ਇਹ ਸਾਰੀ ਆਲੇ ਦੁਆਲੇ ਬਾਹਰਲੇ ਵਾਲੇ ਪਾਸੇ ਐਵੇਂ ਦੀ ਮਾਰਕੀਟ ਹੈ ਤੇ ਵਿੱਚ ਹੈਗੀਆਂ ਸੀ ਸੂਟਾਂ ਵਾਲੀਆਂ ਦੁਕਾਨਾਂ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਸੂਟ ਪਿਆ ਮਲੇਰਕੋਟਲੇ। ਮੈਂ ਆਇਆ ਅੱਗੇ ਬਹੁਤ ਵਾਰਾਂ, ਪਰ ਆਹ ਜਿਹੜਾ ਮਾਰਕੀਟ ਦਾ ਨਾ Teli bazar, ਇਹ ਪਹਿਲੀ ਵਾਰ ਦੇਖਿਆ। ਜੇ ਤੁਸੀਂ ਸੂਟ ਲੈਣੇ ਨੇ ਤਾਂ ਇੱਕ ਵਾਰ ਇੱਥੋਂ ਟਰਾਈ ਕਰਿਓ, ਕਿਉਂਕਿ ਜਿਵੇਂ ਕਢਾਈ ਆ ਉਰੇ ਮੇਨ ਹੈ ਨਾ ਮਲੇਰਕੋਟਲੇ ਸ਼ਹਿਰ ਦੇ ਵਿੱਚ, ਤਾਂ ਇੱਥੋਂ ਮੈਨੂੰ ਲੱਗਦਾ ਸੂਟ ਜ਼ਿਆਦਾ ਵਧੀਆ ਮਿਲਣਗੇ ਹੋਰ ਸ਼ਹਿਰਾਂ ਦੇ ਮੁਕਾਬਲੇ। ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ। ਆ ਜਿਵੇਂ ਸੂਟ ਲਾਏ ਹੋਏ ਨੇ ਨਾ ਬਾਹਰ, ਇੱਥੇ ਵੀ ਬਹੁਤ ਵੱਡੇ ਵੱਡੇ ਸਟੋਰ ਨੇ ਕੱਪੜਿਆਂ ਵਾਲੇ। ਆਹ ਕੁਛ ਹੋਰ ਦੁਕਾਨਾਂ ਆ ਗਈਆਂ, ਜਿਵੇਂ ਅੱਗੇ ਕੰਬਲਾਂ ਵਾਲੀ ਹੈ ਨਾ, ਬੈਗਾਂ ਵਾਲੀ ਦੁਕਾਨ ਆ ਗਈ। ਲਓ ਜੀ, ਨਾਲ ਇਹ ਜੁੱਤੀਆਂ ਵਾਲੀ ਆ ਗਈ। ਬਹੁਤ ਵੱਡਾ ਸ਼ਹਿਰ ਹੈ ਇਹ ਵੀ ਮਲੇਰਕੋਟਲਾ ਸ਼ਹਿਰ, ਹੁਣ ਤਾਂ ਚਲੋ ਜ਼ਿਲ੍ਹਾ ਬਣ ਗਿਆ। ਇੱਧਰ ਛੋਟੇ ਬੱਚਿਆਂ ਵਾਲੇ ਕੱਪੜੇ, ਲਓ ਜੀ, ਆਹ ਬੈਗ ਲਾਏ ਹੋਏ ਨੇ ਬਾਹਰ ਹਨਾ। ਆਹ ਵੀ ਕੱਪੜੇ ਕੁਛ ਇੱਥੇ ਬਾਹਰ ਲਾਏ ਹੋਏ ਨੇ, ਲੋਅਰਾਂ ਵਗੈਰਾ। ਲਓ ਜੀ, ਆ ਇੱਥੇ ਵੀ ਇੱਕ ਮੇਨ ਚੌਂਕ ਆ ਗਿਆ ਤੇ ਇੱਧਰੋਂ ਆਏ ਹਾਂ ਆਪਾਂ ਆਹ ਵਾਲੀ ਸਾਈਡ ਤੋਂ, ਇੱਧਰੋਂ ਸਾਰੀ ਮਾਰਕੀਟ ਆ ਜਿਹੜੀ ਦੇਖ ਕੇ ਆਏ ਹਾਂ ਤੇ ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ। ਤੇ ਇੱਥੇ ਵੀ ਕੁਛ ਦੁਕਾਨਾਂ ਨੇ, ਜਿਵੇਂ ਘੜੀ ਵਾਲੀ ਦੁਕਾਨ ਆ ਗਈ ਹੈ ਨਾ, ਐਵੇਂ ਦੀਆਂ ਸਾਰੀਆਂ ਫੋਨਾਂ ਵਾਲੀਆਂ ਦੁਕਾਨਾਂ। ਇੱਧਰ ਤੁਸੀਂ ਦੇਖ ਸਕਦੇ ਹੋ ਕੱਪੜੇ ਵਾਲੀਆਂ ਦੁਕਾਨਾਂ ਨੇ ਜਿਹੜੀਆਂ। ਇੱਥੇ ਸਾਰਾ ਮਿਕਸ ਬਾਜ਼ਾਰ ਆ ਗਿਆ ਹੈ, ਮਿਕਸ ਮਾਰਕੀਟ। ਫੋਨ ਵਾਲੀਆਂ ਦੁਕਾਨਾਂ ਆ ਗਈਆਂ, ਜਿਵੇਂ ਸਾਹਮਣੇ ਗੋਲ ਗੱਪੇ ਵਾਲਾ ਖੜਾ ਬਾਈ। ਬਹੁਤ ਵੱਡਾ ਬਾਜ਼ਾਰ ਹੈ ਮਲੇਰਕੋਟਲੇ ਦਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ ਮਾਰਕੀਟ ਦੇ ਵਿੱਚ। ਲਓ ਜੀ, ਅੱਗੇ ਸਾਹਮਣੇ ਇੱਕ ਹੋਟਲ ਆ ਗਿਆ।
ਦੇਖ ਸਕਦੇ ਹੋ ਤੁਸੀਂ। ਗੋਲ ਗੱਪੇ, ਟਿੱਕੀਆਂ, ਇੱਥੇ ਐਵੇਂ ਦਾ ਸਾਰਾ ਕੁਝ ਹੈਗਾ ਬਾਜ਼ਾਰ ਦੇ ਵਿੱਚ। ਬਹੁਤ ਜ਼ਿਆਦਾ ਭੀੜ ਰਹਿੰਦੀ ਆ ਮਲੇਰਕੋਟਲੇ ਸ਼ਹਿਰ ਦੇ ਬਾਜ਼ਾਰ 'ਚ, ਤੁਸੀਂ ਦੇਖ ਹੀ ਸਕਦੇ ਹੋ ਬਹੁਤ ਸਾਰਾ ਕਰਾਊਡ ਹੈ। ਆ ਕੁਛ ਸਾਹਮਣੇ ਫਰਨੀਚਰ ਵਾਲੀਆਂ ਦੁਕਾਨਾਂ ਆ ਗਈਆਂ, ਆ ਸ਼ੂਜ਼ ਵਾਲੀ ਆ ਗਈ, ਇੱਧਰ ਵੀ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਹੈਗੀਆਂ ਨੇ ਇੱਥੇ। ਆ ਕੁਛ ਹੋਰ ਐਨਕਾਂ ਵਾਲੀਆਂ ਦੁਕਾਨਾਂ, ਜੁਐਲਰੀ ਵਾਲੀਆਂ ਦੁਕਾਨਾਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ ਮਾਰਕੀਟ 'ਚ। ਕੁਛ ਆ ਜਰਨਲ ਸਟੋਰ ਆ ਗਏ। ਮੈਂ ਪਹਿਲੀ ਵਾਰ ਆਇਆ ਮਲੇਰਕੋਟਲੇ ਦੇ ਬਾਜ਼ਾਰ ਦੇ ਵਿੱਚ, ਕਿਉਂਕਿ ਲੰਘਦੇ ਹੁੰਦੇ ਸੀ, ਬਾਹਰ ਦੀ ਲੰਘ ਜਾਂਦੇ ਸੀ, ਮੈਨੂੰ ਨਹੀਂ ਪਤਾ ਸੀਗਾ ਕਿ ਏਡੀਆਂ ਏਡੀਆਂ ਦੁਕਾਨਾਂ ਹੋਣਗੀਆਂ ਕੱਪੜੇ ਵਾਲੀਆਂ। ਜਿਵੇਂ Teli bazar 'ਚ ਮੈਂ ਦੇਖਿਆ ਨਾ, ਸੂਟ ਹੀ ਸੂਟ ਪਿਆ, ਮੈਂ ਹੈਰਾਨ ਰਹਿ ਗਿਆ ਦੇਖ ਕੇ ਵੀ ਇੰਨੀਆਂ ਦੁਕਾਨਾਂ। ਬਾਜ਼ਾਰ ਤਾਂ ਹੋਰ ਸ਼ਹਿਰਾਂ ਦੇ ਵੀ ਦੇਖੇ ਨੇ, ਪਰ ਮਲੇਰਕੋਟਲੇ 'ਚ ਕੱਪੜਾ ਬਹੁਤ ਜ਼ਿਆਦਾ ਆ ਭਾਈ, ਸੂਟ ਬਹੁਤ ਨੇ, ਹੈਰਾਨ ਰਹਿ ਗਿਆ ਮੈਂ ਦੇਖ ਕੇ। ਕਢਾਈ ਵਾਲੇ ਹਰੇਕ ਤਰੀਕੇ ਦੇ ਨਵੇਂ ਨਵੇਂ ਡਿਜ਼ਾਈਨਾਂ ਵਾਲੇ ਸੂਟ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਸੀ। ਆ ਇੱਥੇ ਕੁਛ ਖਾਣ ਪੀਣ ਵਾਲੇ ਰੈਸਟੋਰੈਂਟ ਆ ਗਏ ਹਨਾ, ਜਵਾਕਾਂ ਦੇ ਕੱਪੜਿਆਂ ਵਾਲੀਆਂ ਦੁਕਾਨਾਂ, ਇਹ ਸਾਰਾ ਐਵੇਂ ਦਾ ਬਾਜ਼ਾਰ ਆ। ਤੁਸੀਂ ਦੇਖ ਲਿਆ ਅੱਜ ਵੀਡੀਓ ਦੇ ਵਿੱਚ, ਬਹੁਤ ਵੱਡਾ ਸ਼ਹਿਰ ਹੈ ਮਲੇਰਕੋਟਲਾ। ਕਾਫੀ ਕਮੈਂਟਸ ਆ ਰਹੇ ਸੀਗੇ ਕਿ ਮਲੇਰਕੋਟਲੇ ਸ਼ਹਿਰ ਦੀ ਵੀਡੀਓ ਦਿਖਾਓ। ਆ ਵੀ ਕੋਈ ਸਟੋਰ ਆ ਗਿਆ ਸ਼ੂਜ਼ ਵਾਲਾ, ਇੱਥੇ ਵੀ ਕੁਛ ਆ ਵੱਡੇ ਵੱਡੇ ਸਟੋਰ ਨੇ ਕੱਪੜਿਆਂ ਵਾਲੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੁਕਾਨਾਂ ਤੁਸੀਂ ਦੇਖ ਸਕਦੇ ਹੋ ਇੱਥੇ ਆ ਜਿਵੇਂ ਦੁਪੱਟੇ ਬਾਹਰ ਲਾਏ ਹੋਏ ਨੇ ਹਨਾ, ਬਹੁਤ ਸਾਰਾ ਕੱਪੜਾ ਇੱਥੇ ਬਾਹਰ ਲਾਇਆ ਹੋਇਆ। ਇੱਧਰ ਤਾਂ ਸਾਰੇ ਪਾਸੇ ਵੱਡੀਆਂ ਵੱਡੀਆਂ ਦੁਕਾਨਾਂ ਨੇ। ਲਓ ਜੀ, ਕੱਪੜਾ ਹੀ ਕੱਪੜਾ ਪਿਆ ਇਹ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਸੂਟ ਸਾਟ ਬਾਹਲੇ ਨੇ ਨਾ।
ਹਾਂ ਬਾਈ ਅਮਰਤ, ਸੂਟ ਬਹੁਤ ਨੇ, ਆ ਲੈ ਸੂਟ ਬਹੁਤ ਪਿਆ ਲੈ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਗਿਣਤੀ ਬਹੁਤ ਆ ਦੁਕਾਨਾਂ ਦੀ ਯਾਰ।
ਸੂਟ ਜਾਣੀ ਨਜਾਇਜ਼ ਨੇ। ਹਾਂ। ਹਾਂ। ਵਾਧੂ।
ਮੈਂ ਇੱਧਰ ਨੂੰ ਪਹਿਲੀ ਵਾਰ ਆਇਆ।
ਸੂਟ ਤਾਂ ਜਾਣੀ ਨਜਾਇਜ਼ ਹੀ ਆ।
ਹਾਂ ਨਜਾਇਜ਼ ਆ, ਮੈਂ ਪਹਿਲੀ ਵਾਰ ਆਇਆ ਇੱਥੇ Teli bazar ਚੋਂ ਤਾਂ ਚੱਲ ਮਲੇਰਕੋਟਲੇ ਬਹੁਤ ਵਾਰ ਆਇਆ, ਪਰ ਆਹ ਨਹੀਂ ਪਤਾ ਸੀ,
ਅੱਛਾ। ਹਾਂ, ਮੈਂ ਬਾਜ਼ਾਰ ਤਾਂ ਮੈਂ ਵੀ ਨਹੀਂ ਆਇਆ, ਮੈਂ ਵੀ ਹੁਣੀ ਦੇਖਿਆ ਵੀ।
ਵੀ ਏਡੀ ਏਡੀਆਂ ਦੁਕਾਨਾਂ ਹੋਣਗੀਆਂ ਕੱਪੜੇ ਵਾਲੀਆਂ।
ਹਾਂ, ਵੀ ਇੰਨੀਆਂ ਦੁਕਾਨਾਂ ਨੇ, ਹਾਂ, ਇਹ ਨਹੀਂ ਪਤਾ ਸੀ।
ਆਹ ਦੇਖੋ ਜਿਵੇਂ ਸੂਟ ਪਏ ਨੇ ਲਾਏ ਹਨਾ, ਕੱਪੜਾ ਹੀ ਬਹੁਤ ਪਿਆ।
ਹਾਂ। ਹਾਂ।
ਕਢਾਈ ਬਹੁਤ ਕਰਾਉਣ ਆਉਂਦੇ ਨੇ ਬਾਈ ਅਮਰਤ ਦੂਰੋਂ ਦੂਰੋਂ ਨਾ ਇੱਥੇ, ਜਿਵੇਂ ਜਿਹੜੀਆਂ ਬੁਟੀਕਾਂ ਨੇ ਉਹਨਾਂ ਦੀ ਜ਼ਿਆਦਾ ਕਢਾਈ ਮਲੇਰਕੋਟਲੇ ਤੋਂ ਹੀ ਹੁੰਦੀ ਹੈ।
ਅੱਛਾ, ਠੀਕ ਆ। ਹਾਂ ਹਾਂ, ਠੀਕ। ਬਾਕੀ ਕੋਈ ਵੀ ਆਪਣਾ ਜੇ ਬੰਦਾ ਨਾ ਕੋਈ ਵੀ ਸਬਸਕ੍ਰਾਈਬਰ ਵੀਡੀਓ ਦੇਖਦਾ, ਕਮੈਂਟ ਕਰਿਆ ਕਰੋ ਮਲੇਰਕੋਟਲੇ ਦਾ ਹੋਇਆ ਜਾਂ ਕਿੱਥੇ ਦਾ ਵੀ।
ਹਾਂ
ਬਾਕੀ ਸ਼ੇਅਰ ਕਰਦਿਆ ਕਰੋ ਵੱਧ ਤੋਂ ਵੱਧ ਵੀਡੀਓ।
ਹਾਂ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ।
ਹਾਂ
ਤੇ ਲਓ ਇੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਆਪਣੀ ਆਹ ਗੇਟ ਤੋਂ, ਤੇ ਉੱਥੇ ਹੀ ਆਪਾਂ ਫੇਰ ਨਿਕਲੇ ਆਏ ਆ ਕੇ।
ਹਾਂ,
ਆਹ ਗੇਟ ਬਣਿਆ ਹੋਇਆ, ਐਵੇਂ ਦੇ ਗੇਟ ਬਹੁਤ ਸਾਰੇ ਬਣੇ ਹੋਏ ਨੇ ਮਲੇਰਕੋਟਲੇ 'ਚ। ਬਾਕੀ ਉੱਪਰ ਉਰਦੂ ਲਿਖੀ ਹੋਈ ਆ, ਉਰਦੂ 'ਚ ਹੁਣ ਪਤਾ ਨਹੀਂ ਕੀ ਲਿਖਿਆ ਹੋਇਆ, ਆਪਾਂ ਨੂੰ ਉਰਦੂ ਪੜ੍ਹਨੀ ਨਹੀਂ ਆਉਂਦੀ। ਲਓ ਜੀ, ਇੱਧਰ ਚੌਂਕ ਆ ਗਿਆ ਮੇਨ, ਫੇਰ ਇੱਥੇ ਵੀ ਕੁਛ ਦੁਕਾਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ।
ਇੱਥੋਂ ਵੀਡੀਓ ਸ਼ੁਰੂ ਕਰੀ ਸੀ ਇਹ।
ਹਾਂ, ਇੱਥੋਂ ਹੀ ਵੀਡੀਓ ਸ਼ੁਰੂ ਕੀਤੀ ਸੀਗੀ।
ਹਾਂ, ਬਾਕੀ ਇੱਧਰ ਆਮ ਮਾਰਕੀਟ ਆ ਗਈ, ਜਿਵੇਂ ਕੋਈ ਵੀ ਤੁਸੀਂ ਸਮਾਨ ਲੈਣਾ।
ਹਾਂ, ਇੱਧਰ ਹੋਰ ਮਾਰਕੀਟ ਆ ਗਈ ਦੂਸਰੀ, ਜਿਹੜਾ ਡੇਲੀ ਵਰਤੋਂ ਵਾਲਾ ਸਮਾਨ, ਪਲਾਸਟਿਕ ਵਾਲੀਆਂ ਦੁਕਾਨਾਂ।
ਹਾਂ ਹਾਂ, ਬਾਕੀ ਸਾਹਮਣੇ ਰੋਡ ਆ ਇੱਧਰ,
ਹਾਂ, ਇੱਧਰ ਰੋਡ ਵੀ ਹੈਗਾ ਸਾਹਮਣੇ,
ਤੁਸੀਂ ਰੋਡ ਤੋਂ ਮਾਰਕੀਟ ਪੁੱਛ ਰਹੇ।
ਲੁਧਿਆਣੇ ਵਾਲੇ ਰੋਡ ਤੇ ਹੀ ਆ ਇਹ।
ਹਾਂ, ਬਾਕੀ ਇਹਦਾ ਕਾਫੀ ਫੇਮਸ ਮਾਰਕੀਟ ਆ ਇਹਦਾ, ਮਤਲਬ ਤੁਹਾਨੂੰ ਹਾਂ ਪਤਾ ਲੱਗ ਜਾਣਾ।
ਤੁਸੀਂ ਕਿਸੇ ਨੂੰ ਵੀ ਪੁੱਛੋਗੇ ਇੱਥੇ Teli bazar ਆ, ਪਤਾ ਲੱਗ ਜਾਣਾ।
ਹਾਂ, ਬਾਕੀ ਆਹ ਊਂ ਆਮ ਦੁਕਾਨਾਂ ਵੀ ਜਿਵੇਂ ਆਹ ਮੰਨ ਲਓ।
ਹਾਂ, ਆਹ ਦੁਕਾਨਾਂ ਆ ਗਈਆਂ ਜਿਵੇਂ ਦੇਖ ਸਕਦੇ ਹੋ।
ਹਾਂ, ਇਹ ਵੀ ਕਾਫੀ ਵੱਡਾ ਬਾਜ਼ਾਰ ਆ ਧੁਰ ਤੱਕ।
ਹਾਂ, ਇਹ ਡੇਲੀ ਵਰਤੋਂ ਵਾਲਾ ਸਮਾਨ ਆ ਗਿਆ ਜਿਵੇਂ ਨਾ,
ਹਾਂ, ਜਿਵੇਂ ਆਹ ਪਲਾਸਟਿਕ ਦਾ ਸਮਾਨ ਆ ਗਿਆ ਸਾਰਾ। ਤੇ।
ਕੁਝ ਹੋਰ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ, ਇੱਥੇ ਐਵੇਂ ਦਾ ਬਾਜ਼ਾਰ ਆ ਸਾਰਾ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।